ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ party wear collection. Sunday special ਹੁੰਦੀ ਆ, ਵਿਆਹ ਸ਼ਾਦੀਆਂ ਸਟਾਰਟ ਨੇ, ਫੰਕਸ਼ਨ ਸਟਾਰਟ ਨੇ, ਇਸ ਲਈ ਪਾਰਟੀ ਵੀਅਰ ਕਲੈਕਸ਼ਨ ਦੀ ਕਾਫੀ ਜ਼ਿਆਦਾ ਡਿਮਾਂਡ ਆ। ਤੇ ਜਿਹੜੀ ਕਿ ਬ੍ਰੋਕੇਟ ਦੇ ਉੱਪਰ ਹੈ ਨਾ, ਜਿਹੜਾ ਖੀਨ ਖਾਬ ਕੱਪੜਾ, ਪਿਓਰ ਖੀਨ ਖਾਬ ਦੇ ਉੱਪਰ ਆਪਣੇ ਕੋਲ ਚਾਰ ਸੂਟ ਰੈਡੀ ਹੋ ਕੇ ਆਏ ਨੇ। ਸੋ ਉਹ ਮੈਂ ਕਲਰ ਸ਼ੋ ਕਰੂੰਗੀ, ਤੇ ਕਿਉਂਕਿ ਖੀਨ ਖਾਬ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ, ਸਾਰਾ ਹੈਂਡ ਵਰਕ ਦਾ ਕੰਮ ਮਿਲੂਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਪੀਸ ਰੈਡੀ ਹੋ ਕੇ ਆਏ ਨੇ। ਤੇ ਬਾਕੀ ਇਹਨਾਂ ਤੋਂ ਜਿਹੜੀ ਘੱਟ ਰੇਂਜ ਆ ਉਹ ਵੀ ਮੈਂ ਜ਼ਰੂਰ ਦਿਖਾਉਂਗੀ, ਹਨਾ। ਹਰ ਤਰ੍ਹਾਂ ਦਾ ਜਾਣੀ ਕਿ ਅੱਜ ਜਿੰਨਾ ਵੀ ਤੁਹਾਨੂੰ ਮੈਂ ਸੂਟ ਦਿਖਾਉਂਗੀ ਸਾਰੇ ਵਰਕ ਵਾਲੇ ਮਿਲਣਗੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਪਿਕ ਚੈੱਕ ਕਰ ਲਓ। ਬਹੁਤ ਸੋਹਣੀ, ਸਾਰਾ ਹੈਂਡ ਵਰਕ ਦਾ ਕੰਮ ਮਿਲੂਗਾ, ਪਿਓਰ ਖੀਨ ਖਾਬ ਦਾ ਸਾਰਾ ਫੈਬਰਿਕ ਰਹੂਗਾ ਜਿਹਦੇ ਉੱਪਰ ਇਹ ਵਾਲਾ ਡਿਜ਼ਾਈਨ ਰੈਡੀ ਹੋ ਕੇ ਆਇਆ ਆਪਣੇ ਕੋਲੇ। ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ। ਆ ਲਓ ਜੀ, ਦੇਖੋ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਰੈਡੀ ਹੋਇਆ ਇਹ, ਬਹੁਤ ਪਿਆਰਾ। ਸਾਰਾ ਹੈਂਡ ਵਰਕ ਮਿਲੂਗਾ ਤੁਹਾਨੂੰ ਗਲੇ ਦੇ ਉੱਪਰ, ਗਲੇ ਦੇ ਉੱਪਰ ਟੋਟਲੀ ਹੈਂਡ ਵਰਕ ਮਿਲੂਗਾ, ਬਹੁਤ ਹੀ ਪਿਆਰਾ। ਪਰਪਲ ਸ਼ੇਡ ਦੇ ਉੱਪਰ ਆ, ਪਿਓਰ ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਹੋਈ ਆ, ਬਹੁਤ ਸੋਹਣੀ ਹੈ ਨਾ। ਪ੍ਰਾਈਸ ਰੇਂਜ ਵੀ ਬਹੁਤ ਸੋਹਣੀ ਆ। ਆ ਲਓ, ਸਾਰਾ ਹੈਗਾ ਘੇਰੇ ਦੇ ਉੱਪਰ ਕੰਮ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਇਹਦਾ। ਤੇ ਨਾਲ ਇਹਦੇ ਰਹੂਗਾ ਇਸ ਤਰ੍ਹਾਂ ਬਾਟਮ ਦੇ ਉੱਤੇ ਵਰਕ। ਜਿਹੜਾ ਬਾਟਮ ਦੇ ਉੱਤੇ ਵਰਕ ਰਹੂਗਾ ਉਹ ਵੀ ਸੇਮ ਅੰਬੀ ਬਣੀ ਆ, ਜਿਵੇਂ ਇਹ ਵਾਲੀ ਅੰਬੀ ਆ, ਟੋਟਲੀ ਸਾਰੀ ਅੰਬੀ, ਇਹ ਤੇ ਸਾਰਾ ਧਾਗਾ ਚੱਲਿਆ ਹੋਇਆ, ਇਹ ਤੇ ਟੋਟਲੀ ਸਾਰਾ ਹੈਂਡ ਵਰਕ ਹੋਇਆ ਹੋਇਆ। ਸਿਲਕ ਦੀ ਬਾਟਮ ਰਹੂਗੀ, ਪਿਓਰ ਸਿਲਕ ਦੇ ਵਿੱਚ ਰਹੂਗੀ ਬਾਟਮ, ਤੇ ਪਿਓਰ ਬ੍ਰੋਕੇਟ ਖੀਨ ਖਾਵਾ ਜਿਹੜਾ ਕੱਪੜਾ, ਜਿਹੜਾ ਸੌਫਟ ਵਾਲਾ, ਇੱਕ ਤਾਂ ਬ੍ਰੋਕੇਟ ਹੁੰਦੀ ਆ ਬਹੁਤ ਹਾਰਡ ਵਾਲੀ ਹੁੰਦੀ ਆ, ਜਿਹੜਾ ਬਿਲਕੁਲ ਹੀ ਸੌਫਟ ਵਾਲਾ ਲਾਈਟ weight ਹੁੰਦਾ ਉਹ ਵਾਲਾ ਇਹ ਫੈਬਰਿਕ ਲੱਗਿਆ ਜਿਹਤੇ ਟੋਟਲੀ ਤੁਹਾਨੂੰ ਹੈਂਡ ਵਰਕ ਦਾ ਡਿਜ਼ਾਈਨ ਮਿਲੂਗਾ। ਨਾਲ ਇਹਦੇ ਮਿਲਣਗੇ ਚਨੂਨ ਦੇ ਦੁਪੱਟੇ।
ਲਓ ਜੀ, ਨਾਲ ਇਹਦੇ ਮਿਲੂਗਾ ਚਨੂਨ ਦਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਸਕਰੀਨ ਦੇ ਨਾਲ ਦੀ ਨਾਲ ਪ੍ਰਾਈਸ ਹੋ ਜਾਊਗਾ ਸ਼ੋ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਪ੍ਰੋਪਰ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਬੂਟੇ ਦੇ ਦੁਪੱਟੇ ਦੇ ਵਿੱਚ ਸਾਰੇ ਕਿਤੇ ਬੂਟੀ ਮਿਲੂਗੀ। ਇੱਕ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਲਓ ਜੀ, ਇਸ ਤਰ੍ਹਾਂ ਚਨੂਨ ਦੀ ਸਾਰੀ ਕੁਆਲਿਟੀ ਆ ਦੁਪੱਟੇ ਦੀ। ਫੋਰ ਸਾਈਡ ਸਾਰੇ ਵਰਕ ਮਿਲੂਗਾ, ਲੈਸ ਦੀ ਫਿਨਿਸ਼ਿੰਗ ਮਿਲੂਗੀ। ਜਾਣੀ ਕਿ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ ਚਾਰ ਹੀ ਸੂਟ ਜਿਹੜੇ ਰੈਡੀ ਹੋ ਕੇ ਆਏ ਨੇ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ ਤਾਂ ਜਾਂ ਫਿਰ ਜਿਹੜੀਆਂ ਭੈਣਾਂ ਸੋਚ ਰਹੀਆਂ ਨੇ, ਕਿਉਂਕਿ ਇਹ ਫੈਬਰਿਕ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਟਾਈਮ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ, ਉਹ ਮਿਲੂਗਾ ਔਰੇਂਜ ਰਸਟ ਸ਼ੇਡ, ਰਸਟ ਆ ਇਹ ਪ੍ਰੋਪਰ। ਹਲੋ, ਜਿਹਦੀ ਇਹ ਪਿਕ ਆ ਸੇਮ ਪੀਸ ਦਾ, ਇਹ ਸੇਮ ਫੋਟੋ ਵਾਲਾ। ਦੇਖੋ, ਟੋਟਲੀ ਹੈਂਡ ਵਰਕ ਦਾ ਕੰਮ ਮਿਲੂਗਾ, ਟੋਟਲੀ ਸਾਰਾ ਹੈਂਡ ਵਰਕ ਆ। ਸੇਮ ਡਿਜ਼ਾਈਨ ਆ ਜਿਹੜਾ ਮੈਂ ਪੀਸ ਤੁਹਾਨੂੰ ਖੋਲ ਕੇ ਦਿਖਾਇਆ, ਉਹਦੇ ਨਾਲ ਦਾ ਸੇਮ ਡਿਜ਼ਾਈਨ ਮਿਲੂਗਾ ਤੇ ਨਾਲ ਸੇਮ ਮਿਲੂਗੀ ਬਾਟਮ, ਬਾਟਮ ਦੇ ਉੱਤੇ ਵੀ ਵਰਕ ਮਿਲੂਗਾ, ਨਾਲ ਸੇਮ ਚਨੌਨ ਦਾ ਮਿਲੂਗਾ ਦੁਪੱਟਾ। ਬਹੁਤ ਸੋਹਣੇ ਆ ਤੇ ਪ੍ਰਾਈਸ ਕੁਝ ਵੀ ਨਹੀਂ ਹੈਗੀ ਜੀ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਲਓ ਸਕਰੀਨਸ਼ਾਟ। ਜਿਨ੍ਹਾਂ ਦੇ ਵੀ ਅੱਗੇ ਵਿਆਹ ਸ਼ਾਦੀ ਆ ਰਹੀ ਆ, ਤਾਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਲਓ ਜੀ, ਨੈਕਸਟ ਹੈਗਾ ਵਾ ਇਸ ਤਰ੍ਹਾਂ, ਇਹ ਵੀ ਸੇਮ ਫੈਬਰਿਕ ਸੇਮ ਰਹੂਗਾ, ਬਨਾਰਸੀ ਆ ਸਾਰਾ ਹੀ ਫੈਬਰਿਕ ਹੈ ਨਾ। ਬਨਾਰਸੀ ਸ਼ਰਟਾਂ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ। ਇਹ ਬ੍ਰੋਕੇਟ kheen khaab ਦੇ ਉੱਤੇ ਬਨਾਰਸੀ ਟੱਚ ਦੇ ਨਾਲ ਸਾਰਾ ਆਇਆ ਹੋਇਆ, ਬਹੁਤ ਸੋਹਣਾ, ਜਾਣੀ ਕਿ ਲੇਟੈਸਟ ਡਿਜ਼ਾਈਨ ਆ। ਮਹਿਰੂਨ ਸਾਰਾ ਇਹਦਾ ਮਹਿਰੂਨ ਦੇ ਨਾਲ ਕੰਟਰਾਸਟ ਕੀਤਾ ਹੋਇਆ ਥ੍ਰੈਡ ਕੰਮ ਜਿੰਨਾ ਵੀ ਆ, ਸਾਰਾ ਟੋਟਲੀ ਹੈਂਡ ਵਰਕ ਹੋਇਆ, ਹੈਂਡ ਵਰਕ ਦਾ ਕੰਮ ਆ ਸਾਰਾ ਟੋਟਲੀ। ਦੇਖੋ ਘੇਰਾ ਕਿੰਨਾ ਹੈਵੀ ਬਣਾਇਆ, ਬਹੁਤ ਸੋਹਣਾ ਹਨਾ। ਸਕਿੰਨੀ ਗੋਲਡਨ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਤੇ ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਬਾਜ਼ੂ ਸਾਰੇ ਮਿਲੂਗਾ ਕੰਮ। ਇਹ ਹੈਗੀ ਸ਼ਰਟ, ਨਾਲ ਮਿਲੂਗੀ ਇਹਦੇ ਪਿਓਰ ਸਿਲਕ ਦੀ ਬਾਟਮ, ਪਿਓਰ ਸਿਲਕ ਦੀ ਬਾਟਮ ਆ। ਇਹ ਉਹਨਾਂ ਭੈਣਾਂ ਲਈ ਆ ਜਿਹੜੀਆਂ ਕਿ ਬਾਟਮ ਦੇ ਉੱਤੇ ਵਰਕ ਨਹੀਂ ਲਾਈਕ ਕਰਦੀਆਂ, ਤਾਂ ਤੁਸੀਂ ਲੈ ਸਕਦੇ ਹੋ। ਨਾਲ ਸੇਮ ਆਊਗਾ ਚਨੂਨ ਦਾ ਦੁਪੱਟਾ, ਸਾਰਾ ਦੁਪੱਟਾ ਕੱਢਿਆ ਹੋਇਆ ਪਿਓਰ ਚਨੂਨ ਦਾ ਦੁਪੱਟਾ ਨਾਲ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਤੇ ਨਾਲ ਲੈਸ ਫਿਨਿਸ਼ਿੰਗ ਵਿੱਚ ਬੂਟੀ ਮਿਲੂਗੀ, ਵਿੱਚ ਸਾਰਾ ਹਨਾ ਕੰਮ ਮਿਲੂਗਾ, ਬਹੁਤ ਸੋਹਣਾ ਦੁਪੱਟੇ ਨਾਲ ਰੈਡੀ ਹੋਏ ਹੋਏ ਨੇ। ਸੋ ਇਹਦੇ ਵਿੱਚ ਵੀ ਦੋ ਕਲਰ ਆਏ ਨੇ, ਦੋਨੇ ਕਲਰ ਇੰਗਲਿਸ਼ ਦੇ ਨੇ, ਬਹੁਤ ਹੀ ਸੋਹਣੇ। ਇਹਦੇ ਮਹਿਰੂਨ ਆਹ ਵਾਲਾ ਕਲਰ ਕੰਬੀਨੇਸ਼ਨ ਇੰਸਟਾ ਤੇ ਇੰਨਾ ਜ਼ਿਆਦਾ ਚੱਲ ਰਿਹਾ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਬਹੁਤ ਸੋਹਣੀ ਚੀਜ਼ ਵੀ ਬਹੁਤ ਸੋਹਣੀ ਬਣੀ ਆ, ਅਲੱਗ ਆ। ਬਾਕੀ ਇਹ ਰੇਟ ਦੇ ਵਿੱਚ ਤੁਹਾਨੂੰ ਇਹ ਵਾਲੀ ਕੁਆਲਿਟੀ ਤੇ ਇਦਾਂ ਦਾ ਹੈਂਡਵਰਕ ਦਾ ਸੂਟ ਬਿਲਕੁਲ ਵੀ ਨਹੀਂ ਮਿਲਣਾ। ਚਾਹੇ ਤੁਸੀਂ ਜਿੱਥੇ ਮਰਜ਼ੀ ਟਰਾਈ ਕਰਕੇ ਉਸ ਤੋਂ ਬਾਅਦ ਆਪਣੇ ਕੋਲ ਆਰਡਰ ਕਰ ਸਕਦੇ ਹੋ।
ਆ ਲਓ, ਸੈਕਿੰਡ ਇਹਦੇ ਵਿੱਚ ਸੇਮ ਡਿਜ਼ਾਈਨ ਹੈਗਾ ਲਾਈਟ ਫਰੋਜ਼ੀ ਸ਼ੇਡ ਦੇ ਵਿੱਚ, ਬਿਲਕੁਲ ਹੀ ਲਾਈਟ ਜਿਹਾ ਫਰੋਜ਼ੀ ਸ਼ੇਡ ਆ, ਬਹੁਤ ਪਿਆਰਾ। ਇਹਦਾ ਹੈਗਾ ਵਾ ਡਾਰਕ ਫਰੋਜ਼ੀਆ ਦੇ ਨਾਲ ਕੰਬੀਨੇਸ਼ਨ, ਬਹੁਤ ਸੋਹਣਾ ਆਲ ਓਵਰ ਹੀ ਸੂਟ ਰਹੂਗਾ। ਸੇਮ ਸ਼ਰਟ ਮਿਲੂਗੀ ਬਨਾਰਸੀ ਹੋਈ ਤੇ ਨਾਲ ਇਹਦੇ ਪਲੇਨ ਆਊਗੀ ਇਹਦੀ ਬਾਟਮ, ਪਿਓਰ ਸਿਲਕ ਦੀ ਆਊਗੀ ਇਹਦੀ ਬਾਟਮ ਤੇ ਨਾਲ ਸੇਮ ਰਹੂਗਾ ਚਨੂਨ ਦੇ ਦੁਪੱਟੇ ਵੀ ਬਹੁਤ ਸੋਹਣੇ ਆ, ਬਹੁਤ ਹੀ ਵਧੀਆ, ਜਾਣੀ ਕਿ ਪ੍ਰਾਈਸ ਦੇ ਮੁਤਾਬਕ ਬਹੁਤ ਸੋਹਣਾ। ਕੱਲਾ ਪ੍ਰਾਈਸ ਵੀ ਇੰਨੇ ਪ੍ਰਾਈਸ ਦੇ ਵਿੱਚ ਕੱਲਾ ਫੈਬਰਿਕ ਹੀ ਪੂਰਾ ਹੁੰਦਾ ਵਾ, ਜਿੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਸੂਟ ਦੇ ਰਹੇ ਹਾਂ ਰੈਡੀ ਕਰਕੇ, ਉਹ ਵੀ ਟੋਟਲੀ ਹੈਂਡ ਵਰਕ ਦੇ ਨਾਲ। ਬਹੁਤ ਸੋਹਣੀ ਇਹ ਚਾਰ ਸੂਟ ਆਪਣੇ ਕੋਲ ਟੋਟਲੀ ਹੈਂਡ ਵਰਕ ਦੇ ਰੈਡੀ ਹੋ ਕੇ ਆਏ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ ਹਨਾ, ਫਟਾਫਟ ਲੈ ਲਓ ਕਿਉਂਕਿ ਇਹਦੀ ਡਿਮਾਂਡ ਬਹੁਤ ਆ, ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਨੇ ਇਹ। ਸੋ ਜਿਹੜੀਆਂ ਭੈਣਾਂ ਦੇ ਸਕਰੀਨਸ਼ਾਟ ਆ ਗਏ ਉਹਨਾਂ ਨੂੰ ਫਟਾਫਟ ਇਹ ਮਿਲ ਜਾਣਗੇ। ਹੁਣ ਮੈਂ ਦਿਖਾ ਦਿੰਦੀ ਹਾਂ ਉਹਨਾਂ ਭੈਣਾਂ ਲਈ ਜਿਨ੍ਹਾਂ ਨੂੰ ਰੇਂਜ ਘੱਟ ਵਾਲੇ ਚਾਹੀਦੇ ਨੇ ਜੀ। ਨਾਰਮਲ ਰੇਂਜ ਦੇ ਵਿੱਚ ਇਹ ਆ ਜਾਣਗੇ। ਬਲੈਕ ਸੋਲੋ ਆ ਲਓ, ਇਹ ਮਸਲੀਨ ਫੈਬਰਿਕ ਆ, ਮਸਲੀਨ ਫੈਬਰਿਕ ਦੇ ਉੱਪਰ ਆ ਸਾਰਾ ਪੈਚ ਦਾ ਕੰਮ ਮਿਲੂਗਾ ਤੁਹਾਨੂੰ ਪੱਲੇ ਦੇ ਉੱਪਰ ਇਸ ਤਰ੍ਹਾਂ, ਇਹਦਾ ਗਲੇ ਦੇ ਉੱਪਰ ਵੀ ਤੁਹਾਨੂੰ ਇਸ ਤਰ੍ਹਾਂ ਕੰਮ ਮਿਲੂਗਾ, ਬਾਹਾਂ ਦੇ ਉੱਪਰ ਵੀ ਕੰਮ ਜਾਊਗਾ ਤੇ ਨਾਲ ਇਹਦੀ ਬਾਟਮ ਰਹੂਗੀ ਇਸ ਤਰ੍ਹਾਂ ਮਸਲੀਨ ਦੀ ਹੋਈ ਵਰਕ ਵਾਲੀ ਬਾਟਮ ਰਹੂਗੀ। ਚਾਹੇ ਤੁਸੀਂ ਪਲਾਜ਼ੋ, ਸ਼ਰਾਰਾ, ਗਰਾਰਾ ਜੋ ਵੀ ਬਣਾਉਣਾ ਚਾਹੋ ਬਣਾ ਸਕਦੇ ਹੋ। ਨਾਲ ਮਸਲੀਨ ਦਾ ਹੀ ਰਹੂਗਾ ਦੁਪੱਟਾ, ਸੀਕੁਐਂਸ ਵਾਲਾ, ਫੋਰ ਸਾਈਡ ਵਰਕ ਵਾਲਾ। ਬਹੁਤ ਸੋਹਣਾ ਪੀਸ ਆ, ਸੋਲੋ ਹੀ ਆ ਇਹ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ ਸਕਰੀਨਸ਼ਾਟ। ਇਹਨਾਂ ਸੂਟਾਂ ਦੇ ਪ੍ਰਾਈਸ, ਇਹਦਾ ਜਿਹੜਾ ਪ੍ਰਾਈਸ ਆ ਸਕਰੀਨ ਤੇ ਸ਼ੋ ਹੋ ਜਾਊਗਾ, ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆ ਲਓ ਚੋਕਲੇਟੀ ਬੇਸ, ਜਿਹੜਾ ਕਿ ਪੂਰਾ ਜ਼ਿਆਦਾ ਗਰਮੀਆਂ ਦਾ ਇਹ ਪੂਰਾ ਵਧੀਆ ਹਨਾ ਸਟੱਫ ਚੱਲ ਰਿਹਾ ਵਾ ਤੇ ਜੇ ਕੁਛ ਨਹੀਂ ਹੁੰਦਾ, ਜਿਵੇਂ ਮਰਜ਼ੀ ਇਹਨੂੰ ਸਟੱਫ ਨੂੰ ਧੋਵੋ, ਜਾਣੀ ਕਿ ਜਿਵੇਂ ਮਰਜ਼ੀ ਘਰੇ ਵਾਸ਼ ਕਰੋ, ਇਹ ਤੇ ਸਾਰਾ ਇਸ ਤਰ੍ਹਾਂ ਤੁਹਾਨੂੰ ਕੰਮ ਮਿਲੂਗਾ ਪੂਰਾ ਵਧੀਆ। ਆ ਲਓ ਸਾਰਾ ਮਤਲਬ ਕਿ ਥ੍ਰੈਡ ਦਾ ਵਰਕ ਹੋ ਗਿਆ, ਸਾਰਾ ਹੈਂਡ ਦੇ ਨਾਲ ਟੱਚ ਕੀਤਾ ਹੋਇਆ, ਬਹੁਤ ਹੀ ਸੋਹਣਾ ਆਲ ਓਵਰ ਰਹੂਗਾ ਸਾਰਾ ਸੂਟ। ਬਾਹਾਂ ਦੇ ਉੱਪਰ ਵੀ ਸੇਮ ਕੰਮ ਮਿਲੂਗਾ। ਸੋ ਬਹੁਤ ਸੋਹਣਾ ਫੈਬਰਿਕ, ਪੂਰਾ ਸੁਪਰ ਸੌਫਟ ਆ, ਬਹੁਤ ਹੀ ਵਧੀਆ ਲਾਈਨਿੰਗ ਵਾਲਾ ਫੈਬਰਿਕ ਆ ਤੇ ਨਾਲ ਇਹਨਾਂ ਦੇ ਪਿਓਰ ਦੇ ਦੁਪੱਟੇ ਮਿਲਣਗੇ, ਪਿਓਰ ਦੇ ਮਿਲਣਗੇ ਦੁਪੱਟੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਤੇ ਇਹਦਾ ਪ੍ਰਾਈਸ ਵੀ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ ਜੀ। ਹਲੋ ਸੈਕਿੰਡ ਇਹਦੇ ਵਿੱਚ ਮਿਲੂਗਾ ਤੁਹਾਨੂੰ ਲਵੈਂਡਰ ਪਰਪਲ ਸ਼ੇਡ, ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਗ੍ਰੀਨ ਮੂੰਗੀਆ ਸ਼ੇਡ, ਤੇ ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਏਅਰ ਫੋਰਸ ਕਲਰ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਤੇ ਜਿਹੜੇ ਮੈਂ ਸਭ ਤੋਂ ਪਹਿਲਾਂ ਚਾਰ ਸੂਟ ਦਿਖਾਏ ਨੇ, ਉਹ ਤਾਂ ਪੂਰੇ ਹੀ ਔਸਮ ਨੇ। ਤੇ ਜਿਹੜੀਆਂ ਭੈਣਾਂ ਇਦਾਂ ਦਾ ਫੈਬਰਿਕ, ਕਿਉਂਕਿ ਹਰੇਕ ਭੈਣ ਚਾਹ ਰਹੀ ਹੈ ਕਿ ਇਦਾਂ ਦਾ ਇੱਕ ਸੂਟ ਸਾਡੇ ਕੋਲ ਹੋਵੇ, ਸੋ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਰੇ ਸੂਟ ਆਏ ਨੇ। ਜਿਹੜਾ ਵੀ ਪ੍ਰਾਈਸ, ਜਿਹੜੀ ਵੀ ਰੇਂਜ ਦੇ ਵਿੱਚ ਜਿਹੜਾ ਵੀ ਸਟੱਫ ਤੁਸੀਂ ਲੈਣਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।